ਹਾਂਜੀ ਜੀ, ਸਭ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ। ਤੇ ਅੱਜ ਦਾ ਬਲੌਗ ਆਪਣਾ ਸਟਾਰਟ ਹੋ ਰਿਹਾ ਤੇ ਅੱਜ ਦਾ ਆਪਣਾ ਟੋਏ ਤੋਂ ਸਟਾਰਟ ਹੋ ਰਿਹਾ ਬਲੌਗ। ਤੇ ਅੱਜ ਆਪਣੇ ਬਈ ਬੰਦੇ ਲਾਏ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਆਹ ਇੱਕ ਬਾਈ ਉਹ ਰਿਹਾ, ਇੱਕ ਬਾਈ ਉਹ ਰਹੇ। ਇਹ ਬਈ ਚਾਰ ਦੇ ਟੋਏ ਦੇ ਵਿੱਚ ਆਪਾਂ ਚਾਰ ਪਾਉਣਾ ਨਾ ਇੱਥੇ ਜੀ। ਤੁਹਾਨੂੰ ਮੱਕੀ ਵੀ ਦਿਖਾਉਣੇ ਆ। ਇੱਥੇ ਮਤਲਬ ਲਾ ਲਓ ਜੀ ਮਹੀਨੇ ਕੁ ਦੀ ਆਪਣਾ ਚਾਰ ਪੈ ਜਾਣਾ ਤੇ ਤੁਹਾਨੂੰ ਉਹਦਾ ਬਲੌਗ ਵੀ ਆਊਗਾ। ਤੇ ਤੁਸੀਂ ਦੇਖ ਸਕਦੇ ਹੋ ਇਹ ਕਿੱਦਾਂ ਦੇ ਕੰਮ ਕਰ ਰਹੇ ਨੇ। ਆਹ ਦੇਖ ਲਓ ਜੀ, ਕੰਮ ਕਰ ਰਹੇ ਨੇ। ਤੇ ਸਾਰੇ ਟੋਆ ਦੇਖ ਲਓ ਜੀ, ਤੁਸੀਂ ਟੋਆ ਦੇਖ ਲਿਆ ਹੋਣਾ। ਤੇ ਆਪਾਂ ਇੱਧਰ ਮੱਕੀ ਵੀ ਦਿਖਾ ਦਈਏ ਤੁਹਾਨੂੰ। ਆਹ ਦੇਖੋ ਜੀ ਮੱਕੀ, ਮਹੀਨੇ ਕੁ ਦੀ ਬਸ ਆਪਾਂ ਨੇ ਚਾਰ ਪਾ ਦੇਣਾ ਹਨਾ ਜੀ। ਆਹ ਦੇਖ ਲਓ ਜੀ, ਦੇਖ ਲਓ ਜੀ, ਚਾਰ ਪਾ ਦੇਣਾ ਆਪਾਂ ਨੇ ਜੀ। ਤੇ ਕੁਛ ਕੁ ਵੀਰ ਉਹ ਖੜੀ ਆ ਉਹ ਸਾਹਮਣੇ ਜੇ ਦਿਖਦੀ ਸ਼ਾਇਦ ਤੁਹਾਨੂੰ, ਉਹ ਰਹੀ। ਤੇ ਆਪਾਂ ਪਾਵਾਂਗੇ ਜੀ ਚਾਰ, ਤੁਹਾਨੂੰ ਉਹਦੀ ਵੀ ਵੀਡੀਓ ਆਊਗੀ। ਤੇ ਦੇਖੀਏ ਬਾਈਆਂ ਨੇ ਕੀ ਕੀ ਕੰਮ ਕੀਤਾ। ਆਹ ਦੇਖੋ ਜੀ, ਇਹਨਾਂ ਨੇ ਬੜੇ ਬੜੇ ਮਤਲਬ ਆਹ ਰੋੜੇ ਇੱਧਰਲੀ ਸਾਈਡ ਸੁੱਟ ਤੇ ਵੀ ਇਹਨਾਂ ਨੂੰ ਫਿਰ ਕਹੀ ਨਾਲ ਖੁੱਡਣਗੇ, ਮਤਲਬ ਤੋੜਨਗੇ ਰੋੜਿਆਂ ਨੂੰ। ਤੇ ਦੇਖ ਲਓ ਬਈ ਕੰਮ ਕਰ ਰਹੇ ਨੇ ਇੰਨੀ ਧੁੱਪ 'ਚ। ਬਈ ਲਾਈਕ ਕਰ ਦਿਓ ਇੱਕ, ਬਾਈਆਂ ਲਈ ਲਾਈਕ ਕਰ ਦਿਓ ਯਾਰ ਇੱਕ ਦੱਬ ਕੇ ਪੂਰੇ। ਕਹਦੇ ਬਾਈ ਸਾਰਿਆਂ ਨੂੰ ਲਾਈਕ ਕਰ ਦਿਓ ਕਿ ਸਾਰੀ
हाँ, लाइक कर दो, शेयर भी कर दो।
ਤੇ ਸ਼ੇਅਰ ਵੀ ਕਰ ਦਿਓ, ਹਾਂ। ਤੇ ਦੇਖ ਲਓ ਵੀ ਹੁਣ ਬਾਈਆਂ ਨੇ ਵੀ ਕਿਹਾ ਤੁਸੀਂ ਕਰਿਓ ਜੀ, ਬਹੁਤ ਮਿਹਨਤੀ ਨਾਲ ਕੰਮ ਕਰ ਰਹੇ ਨੇ, ਤੁਸੀਂ ਦੇਖ ਲਓ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ ਇਹਨਾਂ ਦਾ ਕੰਮ ਬਹੁਤ ਵਧੀਆ ਹੋ ਰਿਹਾ। ਤੇ ਤੁਹਾਨੂੰ ਉਹਦੀ ਵੀਡੀਓ ਆਊਗੀ ਜਿਹੜੀ ਆਪਣਾ ਪਿੱਛੇ ਚਾਰ ਪੈਣਾ। ਸਾਰੀ ਮੱਕੀ ਆਪਣੀ ਔਰਗੈਨਿਕ ਆ ਜੀ, ਇਹ ਸਾਰੀ ਔਰਗੈਨਿਕ ਆ, ਵਧੀਆ ਜੀ, ਔਰਗੈਨਿਕ ਤੋਂ ਹੋ ਰਿਹਾ ਆਪਣਾ ਇਹ ਕੰਮ। ਦੇਖ ਲਓ ਜੀ। ਹੋਰ ਜੀ ਠੀਕ ਆ ਜੀ ਸਾਰਾ। ਹੁਣ ਆਪਣਾ ਇਹ ਮਤਲਬ ਟੋਆ ਪਹਿਲਾਂ ਡੂੰਘਾ ਸੀਗਾ, ਹੁਣ ਇੱਥੇ ਆਪਾਂ ਲਿਆ ਕੇ ਨਾ ਟਰਾਲੀਆਂ ਟਰੂਲੀਆਂ ਮਤਲਬ ਇੱਥੇ ਮਿੱਟੀਆਂ ਸਿੱਟਣੀਆਂ ਤਿੰਨ ਚਾਰ ਕੁ ਵੀ। ਪਹਿਲਾਂ ਹੀ ਪਾਇਆ ਸੀਗਾ ਇੱਥੇ ਚਾਰ, ਇਹ ਉਹ ਟੋਆ ਸੈੱਟ ਕਰਾ ਰਹੇ ਹਾਂ ਜੀ। ਪਹਿਲਾਂ ਵੀ ਇੱਥੇ ਚਾਰ ਪਾਇਆ ਸੀਗਾ ਅਸੀਂ। ਤੇ ਹੁਣ ਇਹ ਸਾਫ਼ ਸੂਫ ਕਰਿਆ ਵਿੱਚੋਂ ਸਾਰੀ ਸਾਫ਼ ਸੂਫ ਕਰਿਆ, ਫਿਰ ਇਹਦੇ ਵਿੱਚ ਆਪਾਂ ਨੇ ਹੁਣ ਦੋ ਤਿੰਨ ਟਰਾਲੀਆਂ ਸਿੱਟਣੀਆਂ ਨੇ, ਕਿਉਂਕਿ ਜਿਹੜਾ ਇਹ ਉੱਚਾ ਹੋ ਜਾਏ ਯਾਰ, ਨੀਵਾਂ ਜ਼ਿਆਦਾ ਇਹ ਡੂੰਘਾ ਜ਼ਿਆਦਾ, ਮਤਲਬ ਟੋਆ ਵੱਡਾ ਇਹ। ਪਹਿਲਾਂ ਸਾਨੂੰ ਪਤਾ ਲੱਗ ਗਿਆ ਸੀਗਾ ਵੀ ਡੂੰਘਾ ਇਹ ਟੋਆ, ਪਰ ਇਹ ਨਹੀਂ ਪਤਾ ਸੀਗਾ ਵੀ ਸਾਨੂੰ ਟੋਆ ਵੱਧ ਮਤਲਬ ਚੌੜਾ ਤੇ ਲੰਬਾ ਵਾਲਾ ਪੈ ਗਿਆ ਸੀਗਾ ਜੀ। ਤਾਂ ਕਰਕੇ ਪਹਿਲੀ ਵਾਰ ਚਾਰ ਪਾਇਆ ਸੀਗਾ ਨਾ ਜੀ, ਹੁਣ ਦੂਜੀ ਵਾਰ ਪੈ ਰਿਹਾ ਆਪਣਾ ਚਾਰ ਜੀ। ਤੇ ਕਮੈਂਟ ਕਰਕੇ ਦੱਸਿਓ ਜੀ ਟੋਆ ਕਿੰਨਾ ਕੁ ਵਧੀਆ ਲੱਗ ਰਿਹਾ। ਮੈਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ ਟੋਆ ਵੀ। ਪੱਲੜ ਪੁੱਲੜ ਵਿਛਾਵਾਂਗੇ ਫੇਰ ਇਹਦੇ ਵਿੱਚ ਮਤਲਬ ਨਾਲ ਦੀ ਨਾਲ ਟਰਾਲੀਆਂ ਆਉਣਗੀਆਂ, ਆਪਾਂ ਇਹਦੇ ਵਿੱਚ ਚਾਰ ਚਾਰ ਸਿੱਟੀ ਜਾਣਾ ਜੀ। ਚੰਗਾ ਜੀ, ਹੁਣ ਅਗਲਾ ਬਲੌਕ ਆਊਗਾ, ਤੁਹਾਨੂੰ ਸਭ ਨੂੰ ਪਤਾ ਹੈ ਚਾਰ ਦਾ ਪਾਉਣ ਦਾ। I think ਮਹੀਨੇ ਕਿਤੇ ਪਾਵਾਂਗੇ ਅਸੀਂ।